ਸੂਚੇ ਇਹ ਨਾ ਆਖੀਐ। ਤਕਰੀਬਨ 1973 ਅਪ੍ਰੈਲ ਦੇ ਮਹੀਨੇ ਦੀ ਇਹ ਗੱਲ ਹੈ। ਭਾਈ ਸਵਰਨ ਸਿੰਘ ਜੀ, ਜੋ ਕਿ ਸੱਚਖੰਡ ਵਾਸੀ ਮਹਾਂਪੁਰਖ ਬ੍ਰਹਮ ਗਿਆਨੀ ਸ੍ਰੀ ਮਾਨ Sant Baba Harnam Singh Ji Rampur ਖੇੜੇ ਵਾਲਿਆਂ ਦੇ ਬਹੁਤ ਅਨੰਨ ਪ੍ਰੇਮੀ ਸਨ। ਇਹਨਾਂ ਦਾ ਪਿੰਡ ਬਹਿਰਾਮ ਸਰਿਸ਼ਤਾ ਸੀ, ਜੋ ਕਿ ਭੋਗਪੁਰ ਤੋਂ ਚੜ੍ਹਦੇ ਪਾਸੇ ਜੋ ਸੜਕ ਭੋਗਪੁਰ ਤੋਂ ਬੁੱਲੋਵਾਲ ਨੂੰ ਜਾਂਦੀ ਹੈ, ਉਸ ਉੱਪਰ 2.5 ਕਿਲੋਮੀਟਰ ਦੀ ਵਿੱਥ ਤੇ ਹੈ। ਭਾਈ ਸਵਰਨ ਸਿੰਘ ਜੀ ਜੋ ਪੂਰੇ ਨਿਤਨੇਮੀ ਤੇ ਗੁਰਮੁਖੀ ਜੀਵਨ ਦੇ ਧਾਰਨੀ ਸਨ। ਆਪ ਜੀ ਬਹੁਤਾ ਸਮਾਂ ਬਾਬਾ ਜੀ ਦੀ ਕਾਰ ਚਲਾਉਣ ਦੀ ਸੇਵਾ ਕਰਦੇ ਤੇ ਹਫ਼ਤੇ ਵਿੱਚ 1-2 ਦਿਨ ਘਰ ਵੀ ਕਾਰੋਬਾਰ ਦੇਖਣ ਲਈ ਚਲੇ ਜਾਂਦੇ। ਆਪ ਜੀ ਆਪਣੇ ਨਗਰ ਬਹਿਰਾਮ ਸਰਿਸ਼ਤਾ ਗਏ ਹੋਏ ਸਨ। ਭਾਈ ਸਵਰਨ ਸਿੰਘ ਹੋਰਾਂ ਦੀ ਰਿਹਾਇਸ਼ ਪਰਿਵਾਰ ਸਮੇਤ ਇਹਨਾਂ ਦੀ ਜ਼ਮੀਨ ਵਿੱਚ ਬਣੇ ਡੇਰੇ ਉੱਪਰ ਰੱਖੀ ਹੋਈ ਸੀ। ਗਰਮੀਆਂ ਦੇ ਦਿਨ ਸਨ। ਭਾਈ ਸਾਹਿਬ ਹੋਰੀਂ ਤੂਤਾਂ ਦੇ ਦਰਖਤ ਦੀ ਛਾਵੇਂ ਬੈਠ ਮੂਲ ਮੰਤਰ ਦੀਆਂ ਮਾਲਾ ਕਰ ਰਹੇ ਸਨ। ਇੰਨੇ ਚਿਰ ਨੂੰ ਭਾਈ ਅਮਰ ਸਿੰਘ ਜੀ, ਜੋ ਕਿ ਆਲੋਵਾਲ ਪਿੰਡ ਦੇ ਸਨ, ਹਮੇਸ਼ਾ ਨੀਲੇ ਬਾਣੇ ਵਿੱਚ ਰਹਿੰਦੇ ਸਨ, ਸਰਬਲੋਹ ਦਾ ਪਹਿਰਾ ਰੱਖਦੇ ਸਨ, ਭਾਈ ਸਵਰਨ ਸਿੰਘ ਹੋਰਾਂ ਨੂੰ ਮਿਲਣ ਵਾਸਤੇ ਆ ਗਏ। ਭਾਈ ਸਵਰਨ ਸਿੰਘ ਹੋਰਾਂ ਨੇ ਉੱਠ ਕੇ ਭਾਈ ਅਮਰ ਸਿੰਘ ਹੋਰਾਂ ਨੂੰ ਜਿਉਂ ਆਇਆਂ ਆਖਿਆ, ਉਹਨਾਂ ਦੀ ਆਓ ਭਗਤ ਕੀਤੀ। ਇੱਕ ਹੋਰ ਮੰਜਾ ਲਿਆ ਕੇ ਛਾਵੇਂ ਡਾਹ ਦਿੱਤਾ ਤੇ ਸਤਿਕਾਰ ਕਰਨ ਲਈ ਮੰਜੇ ਉੱਪਰ ਵਿਛਾਉਣਾ ਵੀ ਵਿਛਾਇਆ, ਪਿਆਰ ਨਾਲ ਆਦਰ ਦਿੱਤਾ। ਸੁੱਖ ਸਾਂਦ ਪੁੱਛਣ ਉਪਰੰਤ ਭਾਈ ਸਵਰਨ ਸਿੰਘ ਹੋਰਾਂ ਨੇ ਭਾਈ ਅਮਰ ਸਿੰਘ ਜੀ ਨੂੰ ਪੁੱਛਿਆ ਕਿ ਭਾਈ ਸਾਹਿਬ, ਗਰਮੀਆਂ ਦੇ ਦਿਨ ਹਨ, ਤੁਸੀਂ 6-7 ਮੀਲ ਤੋਂ ਗਰਮੀ ਵਿੱਚ ਸਾਈਕਲ ਚਲਾ ਕੇ ਆਏ ਹੋ। ਭਾਵੇਂ ਮੈਨੂੰ ਪਤਾ ਹੈ ਕਿ ਤੁਸੀਂ ਸਾਡੇ ਹੱਥ ਦਾ ਬਣਿਆ ਪ੍ਰਸ਼ਾਦਾ ਤਾਂ ਨਹੀਂ ਛਕਣਾ, ਪਰ ਅੱਜ ਤੁਹਾਨੂੰ ਮੈਂ ਸੁੱਚੇ ਮੂੰਹ ਵੀ ਨਹੀਂ ਜਾਣ ਦੇਣਾ। ਸੋ ਤੁਸੀਂ ਦੱਸੋ, ਜੋ ਆਖੋ ਆਪਾਂ ਤਿਆਰ ਕਰ ਲੈਂਦੇ ਹਾਂ। ਭਾਈ ਸਵਰਨ ਸਿੰਘ ਹੋਰਾਂ ਦਾ ਪਿਆਰ ਤੇ ਦ੍ਰਿੜਤਾ ਵੇਖ ਕੇ ਭਾਈ ਅਮਰ ਸਿੰਘ ਹੋਰੀਂ ਕਹਿਣ ਲੱਗੇ ਕਿ ਚਲੋ ਆਪਾਂ ਸਮੁੰਦਰ ਛਕ ਲਾਂਗੇ। ਭਾਈ ਸਵਰਨ ਸਿੰਘ ਹੋਰਾਂ ਨੇ ਆਪਣੀ ਸੁਪਤਨੀ ਬੀਬੀ ਮਹਿੰਦਰ ਕੌਰ ਨੂੰ ਮੱਝ ਦਾ ਤਾਜ਼ਾ ਦੁੱਧ ਚੋਣ ਲਈ ਆਵਾਜ਼ ਮਾਰੀ। ਬੀਬੀ ਜੀ ਪਿੱਤਲ ਦੀ ਬਾਲਟੀ, ਜਿਸ ਵਿੱਚ ਉਹ ਹਰ ਰੋਜ਼ ਮੱਝਾਂ ਚੋਂਦੇ ਸਨ, ਉਹ ਲੈ ਕੇ ਆ ਗਏ। ਬੀਬੀ ਜੀ ਪੂਰਨ ਅੰਮ੍ਰਿਤਧਾਰੀ ਤੇ ਨਿਤਨੇਮੀ ਸਨ, ਪਰ ਉਹਨਾਂ ਨੇ ਸਿਰ ਉੱਪਰ ਕੇਸਕੀ ਨਹੀਂ ਸੀ ਸਜਾਈ ਹੋਈ। ਭਾਈ ਅਮਰ ਸਿੰਘ ਹੋਰਾਂ ਨੇ ਬੀਬੀ ਜੀ ਹੋਰਾਂ ਵੱਲ ਵੇਖ ਕੇ ਸਿਰ ਹਿਲਾ ਦਿੱਤਾ ਤੇ ਭਾਈ ਸਵਰਨ ਸਿੰਘ ਹੋਰਾਂ ਨੂੰ ਕਹਿਣ ਲੱਗੇ ਕਿ ਭਾਈ ਸਾਹਿਬ, ਭੈਣ ਜੀ ਨੇ ਕੇਸਕੀ ਨਹੀਂ ਸਜਾਈ, ਇਸ ਕਰਕੇ ਤੁਸੀਂ ਆਪ ਦੁੱਧ ਚੋ ਲਓ, ਮੈਂ ਇਹਨਾਂ ਦੇ ਹੱਥੋਂ ਦੁੱਧ ਨਹੀਂ ਛਕ ਸਕਦਾ। ਤੇ ਦੂਸਰਾ ਦੁੱਧ ਸਰਬਲੋਹ ਦੀ ਬਾਲਟੀ ਵਿੱਚ ਚੋਵੋ, ਕਿਉਂਕਿ ਮੈਂ ਸਰਬਲੋਹ ਦਾ ਪਹਿਰਾ ਧਾਰਨ ਕੀਤਾ ਹੋਇਆ ਹੈ।
ਭਾਈ ਸਵਰਨ ਸਿੰਘ ਹੋਰਾਂ ਨੇ ਬੀਬੀ ਮਹਿੰਦਰ ਕੌਰ ਜੀ ਨੂੰ ਦੁੱਧ ਚੋਣ ਤੋਂ ਵਰਜ ਦਿੱਤਾ ਤੇ ਆਪ ਲੋਹੇ ਦੀ ਬਾਲਟੀ ਘਰ ਵਿੱਚੋਂ ਭਾਲਣ ਲੱਗ ਪਏ। 5-7 ਮਿੰਟਾਂ ਦੀ ਭਾਲ ਤੋਂ ਬਾਅਦ ਭਾਈ ਸਵਰਨ ਸਿੰਘ ਹੋਰੀਂ ਵੱਡੀ ਸਾਰੀ 20 ਕੁ ਕਿਲੋ ਦੀ ਲੋਹੇ ਦੀ ਬਾਲਟੀ ਗੁਸਲਖਾਨੇ ਵਿੱਚੋਂ ਜੋ ਉਹ ਇਸ਼ਨਾਨ ਕਰਨ ਲਈ ਵਰਤਦੇ ਸਨ ਚੁੱਕ ਲਿਆਏ ਤੇ ਭਾਈ ਅਮਰ ਸਿੰਘ ਹੋਰਾਂ ਨੂੰ ਕਹਿਣ ਲੱਗੇ ਕਿ ਭਾਈ ਸਾਹਿਬ, ਸਾਡੇ ਘਰ ਵਿੱਚ ਤਾਂ ਹੋਰ ਕੋਈ ਲੋਹੇ ਦੀ ਬਾਲਟੀ ਹੈ ਨਹੀਂ, ਇਹੋ ਹੀ ਇੱਕ ਬਾਲਟੀ ਹੈ, ਇਹਦੇ ਨਾਲ ਅਸੀਂ ਇਸ਼ਨਾਨ ਪਾਣੀ ਕਰੀਦਾ ਹੈ, ਜੇ ਆਖੋ ਤਾਂ ਆਪਾਂ ਦੁੱਧ ਇਹਦੇ ਵਿੱਚ ਹੀ ਚੋ ਲੈਂਦੇ ਹਾਂ। ਭਾਈ ਅਮਰ ਸਿੰਘ ਹੋਰੀਂ ਕਹਿਣ ਲੱਗੇ ਕਿ ਤੁਸੀਂ ਇਸ ਤਰ੍ਹਾਂ ਕਰੋ, ਇਹ ਬਾਲਟੀ ਮੈਨੂੰ ਦੇ ਦੇਵੋ, ਮੈਂ ਇਸ ਨੂੰ ਮਿੱਟੀ ਨਾਲ ਚੰਗੀ ਤਰ੍ਹਾਂ ਸੋਧਾ ਲਾਉਂਦਾ ਹਾਂ ਤੇ ਤੁਸੀਂ ਕੋਈ ਲੋਹੇ ਦਾ ਹੋਰ ਬਰਤਨ ਲੱਭੋ ਜਿਸ ਵਿੱਚ ਆਪਾਂ ਦੁੱਧ ਗਰਮ ਕਰਨਾ। ਭਾਈ ਸਵਰਨ ਸਿੰਘ ਨੇ ਕਿਹਾ ਤਾਂ ਕੁਝ ਨਾ, ਪਰ ਥੋੜ੍ਹੀ ਦੇਰ ਬਾਅਦ ਇੱਕ ਤਸਲਾ ਲੋਹੇ ਦਾ ਲੈ ਕੇ ਆਏ ਤੇ ਕਹਿਣ ਲੱਗੇ ਕਿ ਅਮਰ ਸਿੰਘ, ਤੂੰ ਮੈਨੂੰ ਚੰਗੇ ਪੰਮਣੇ ਪੜ੍ਹਾਉਣ ਲੱਗਾ ਹੋਇਆ ਹੈ, ਹੁਣ ਦੱਸ ਇਸ ਤਸਲੇ ਨੂੰ ਕੀ ਕਰਨਾ? ਅਮਰ ਸਿੰਘ ਕਹਿਣ ਲੱਗੇ ਕਿ ਜਿਵੇਂ ਮੈਂ ਬਾਲਟੀ ਨੂੰ ਮਿੱਟੀ ਨਾਲ ਪਾਣੀ ਲਾ ਕੇ ਸੋਧਾ ਲਾਉਂਦਾ ਹਾਂ, ਤੁਸੀਂ ਇਸ ਲਵਾਂਡੇ ਦੀ ਸੁਧਾਈ ਕਰੋ। ਭਾਈ ਸਵਰਨ ਸਿੰਘ ਜੀ ਵੀ ਭਰੇ ਪੀਤੇ ਮਨ ਨਾਲ ਤਸਲੇ ਉੱਪਰ ਪਾਣੀ ਪਾ ਕੇ ਸਲਵਾੜ ਦੀ ਕੁੱਚੀ ਨਾਲ ਤਸਲੇ ਨੂੰ ਮਾਂਜਣ ਲੱਗ ਪਏ। 5-7 ਮਿੰਟਾਂ ਵਿੱਚ ਅਮਰ ਸਿੰਘ ਹੋਰਾਂ ਨੇ ਬਾਲਟੀ ਨੂੰ ਤੇ ਭਾਈ ਸਵਰਨ ਸਿੰਘ ਹੋਰਾਂ ਨੇ ਉਸ ਤਸਲੇ ਨੂੰ ਧੋ ਮਾਂਜ ਕੇ ਸਾਫ਼ ਕਰ ਲਿਆ। ਭਾਈ ਸਵਰਨ ਸਿੰਘ ਜੀ ਅਮਰ ਸਿੰਘ ਹੋਰਾਂ ਨੂੰ ਕਹਿਣ ਲੱਗੇ ਕਿ ਦੱਸ ਭਰਾ, ਹੁਣ ਮੈਂ ਮੱਝ ਹੇਠ ਕੱਟਾ ਛੱਡਾਂ? ਅਮਰ ਸਿੰਘ ਨੇ ਉੱਤਰ ਦਿੱਤਾ, ਸਵਰਨ ਸਿੰਘਾ, ਇਸ ਤਰ੍ਹਾਂ ਤਾਂ ਸਾਰਾ ਹੀ ਕੰਮ ਖਰਾਬ ਹੋ ਜਾਵੇਗਾ, ਕੱਟੇ ਦਾ ਚੁੰਘਿਆ ਹੋਇਆ ਜੂਠਾ ਦੁੱਧ ਤਾਂ ਮੈਂ ਨਹੀਂ ਪੀਣਾ। ਤੇ ਭਾਈ ਸਾਹਿਬ ਹੋਰੀਂ ਕਹਿਣ ਲੱਗੇ ਕਿ ਫਿਰ ਮੱਝ ਕਿਵੇਂ ਪਸਮੇਗੀ? ਅਮਰ ਸਿੰਘ ਕਹਿਣ ਲੱਗੇ ਤੇ ਇਦਾਂ ਕਰ ਕਿ ਤੂੰ ਸੁੱਕਾ ਆਟਾ ਲੈ ਆ, ਮੈਂ ਮੱਝ ਦੇ ਅੱਗੇ ਜੋ ਪੱਠੇ ਪਏ ਹੋਏ ਹਨ ਉਹਨਾਂ ਉੱਪਰ ਬਰੂਰੀ ਜਾਵਾਂਗਾ, ਭਾਵ ਛਿੜਕਾਈ ਜਾਵਾਂਗਾ, ਤੁਸੀਂ ਮੱਝ ਦੇ ਥਣਾਂ ਨੂੰ ਪਾਣੀ ਨਾਲ ਧੋ ਕੇ ਮੱਝ ਨੂੰ ਪਸਮਾ ਲਿਓ। ਸਵਰਨ ਸਿੰਘ ਹੋਰਾਂ ਨੂੰ ਪਤਾ ਸੀ ਕਿ ਮੱਝ ਕੌੜ ਹੈ। ਉਹਨਾਂ ਨੇ ਮੱਝ ਦੀਆਂ ਪਿਛਲੀਆਂ ਲੱਤਾਂ ਨੂੰ ਨਿਆਣਾ ਪਾ ਲਿਆ, ਭਾਵ ਰੱਸੀ ਨਾਲ ਲੱਤਾਂ ਬੰਨ੍ਹ ਲਈਆਂ, ਜਿਸ ਨੂੰ ਜਟਕੀ ਬੋਲੀ ਵਿੱਚ ਨਿਆਣਾ ਪਾਉਣਾ ਆਖਦੇ ਨੇ, ਤਾਂ ਕਿ ਮੱਝ ਲੱਤ ਨਾ ਮਾਰੇ। ਉਧਰ ਅਮਰ ਸਿੰਘ ਹੋਰਾਂ ਨੇ ਕਣਕ ਦੇ ਆਟੇ ਦਾ ਥਾਲ ਜੋ ਸਵਰਨ ਸਿੰਘ ਹੋਰਾਂ ਨੇ ਮੱਝ ਅੱਗੇ ਪਾਉਣ ਲਈ ਲਿਆ ਕੇ ਦਿੱਤਾ ਸੀ ਫੜ ਲਿਆ ਤੇ ਦੋਵਾਂ ਨੇ ਮੱਝ ਚੋਣ ਦੀ ਤਿਆਰੀ ਕਰ ਲਈ। ਭਾਈ ਸਵਰਨ ਸਿੰਘ ਹੋਰੀਂ ਮੱਝ ਨੂੰ ਥਾਪੀ ਦੇ ਕੇ ਮੱਝ ਹੇਠ ਬਾਲਟੀ ਰੱਖ ਕੇ ਦੁੱਧ ਚੋਣ ਲਈ ਬੈਠ ਗਏ। ਉਧਰ ਭਾਈ ਅਮਰ ਸਿੰਘ ਹੋਰੀਂ ਵੀ ਤਿਆਰ ਬਰ ਤਿਆਰ ਨੀਲੇ ਬਾਣੇ ਸਮੇਤ ਮੱਝ ਦੀ ਖੁਰਲੀ ਉੱਪਰ ਆਟਾ ਪਾਉਣ ਲਈ ਬੈਠ ਗਏ। ਭਾਈ ਅਮਰ ਸਿੰਘ ਨੇ ਮੱਝ ਦੇ ਅੱਗੇ ਜੋ ਪੱਠੇ ਪਾਏ ਸਨ ਉਹਨਾਂ ਉੱਪਰ ਅਜੇ ਪਹਿਲੀ ਮੁੱਠ ਭਰ ਕੇ ਆਟਾ ਬਰੂਰਿਆ ਹੀ ਸੀ ਕਿ ਮੱਝ ਨੇ ਭਾਈ ਅਮਰ ਸਿੰਘ ਹੋਰਾਂ ਨੂੰ ਓਪਰਾ ਜਾਣ ਕੇ ਤੇ ਰੋਜ਼ ਦੀ ਤਰ੍ਹਾਂ ਕੱਟਾ ਨਾ ਛੱਡਣ ਅਤੇ ਪਿਛਲੀਆਂ ਲੱਤਾਂ ਵਿੱਚ ਨਿਆਣਾ ਪਾਉਣ ਨਾਲ ਪ੍ਰਤੀਤ ਕੀਤਾ ਕਿ ਪਤਾ ਨਹੀਂ ਮੈਨੂੰ ਕੀ ਕਰਨ ਲੱਗੇ ਹਨ। ਮੱਝ ਨੇ ਫੁੰਕਾਰ ਮਾਰੀ ਤੇ ਛਾਲ ਮਾਰ ਕੇ ਅੱਗੇ ਬੈਠੇ ਭਾਈ ਅਮਰ ਸਿੰਘ ਹੋਰਾਂ ਨੂੰ ਖੁਰਲੀ ਤੋਂ ਹੇਠਾਂ ਸੁੱਟ ਦਿੱਤਾ।
ਅਮਰ ਸਿੰਘ ਖੁਰਲੀ ਤੋਂ ਹੇਠਾਂ ਡਿੱਗ ਪਏ ਤੇ ਸੁੱਕੇ ਆਟੇ ਦਾ ਥਾਲ ਉਹਨਾਂ ਦੇ ਉੱਪਰ ਡਿੱਗਣ ਨਾਲ ਮੂੰਹ, ਸਿਰ, ਕੱਪੜੇ ਇਸ ਤਰ੍ਹਾਂ ਹੋ ਗਏ ਜਿਸ ਤਰ੍ਹਾਂ ਕਿਸੇ ਨੇ ਸਰੀਰ ਉੱਪਰ ਪਾਊਡਰ ਭੁੱਕਿਆ ਹੋਵੇ। ਭਾਈ ਸਵਰਨ ਸਿੰਘ ਹੋਰਾਂ ਨੇ ਵੀ ਮੱਝ ਦੀ ਲੱਤ ਖਾਧੀ, ਉਹ ਵੀ ਪਰੇ ਡਿੱਗ ਪਏ, ਪਰ ਪੱਗ ਲੱਥਣੋਂ ਬਚ ਗਈ। ਇੱਧਰ ਮੱਝ ਨੇ ਆਪਣੀਆਂ ਪਿਛਲੀਆਂ ਲੱਤਾਂ ਬੱਝੀਆਂ ਦੇਖ ਕੇ ਹੋਰ ਟੱਪਣਾ ਤੇ ਖੌਰੂ ਪਾਉਣਾ ਸ਼ੁਰੂ ਕਰ ਦਿੱਤਾ। ਇੱਧਰ ਇਹਨਾਂ ਦੋਹਾਂ ਨੇ ਆਪਣੇ ਮੂੰਹ ਸਿਰ ਝਾੜੇ ਤੇ ਇੱਕ ਦੂਜੇ ਨੂੰ ਕੋਸਣ ਲੱਗੇ। ਭਾਈ ਸਵਰਨ ਸਿੰਘ ਹੋਰੀਂ ਕਹਿਣ ਲੱਗੇ ਕਿ ਅਮਰ ਸਿਆਂ, ਮੈਂ ਤੈਨੂੰ ਦੁੱਧ ਪਿਲਾਉਂਦੇ ਪਿਲਾਉਂਦੇ ਅੱਜ ਆਪਣੀ ਲੱਤ ਬਾਂਹ ਤੁੜਾ ਬੈਠਣੀ ਸੀ, ਪਤਾ ਨਹੀਂ ਕਿਹੜੇ ਚੰਗੇ ਕਰਮ ਕਾਰਨ ਬਚਾਅ ਹੋ ਗਿਆ। ਉਧਰ ਅਮਰ ਸਿੰਘ ਕਹਿਣ ਲੱਗੇ ਕਿ ਸਵਰਨ ਸਿਆਂ, ਤੂੰ ਚੰਗਾ ਕੀਤਾ ਕਿ ਮੱਝ ਨੂੰ ਨਿਆਣਾ ਪਾ ਲਿਆ ਸੀ, ਨਹੀਂ ਤਾਂ ਇਸ ਭੂਸਰੀ ਮੱਝ ਨੇ ਦੁੱਧ ਪੀਣ ਤੋਂ ਪਹਿਲਾਂ ਹੀ ਮੇਰਾ ਘੋਗਾ ਚਿੱਤ ਕਰ ਦੇਣਾ ਸੀ। ਲੱਖ ਲੱਖ ਸ਼ੁਕਰ ਹੈ ਵਾਹਿਗੁਰੂ ਦਾ ਕਿ ਆਪਾਂ ਦੋਵੇਂ ਬਚ ਗਏ ਹਾਂ। ਤੇ ਨਾਲ ਹੀ ਕਹਿਣ ਲੱਗੇ ਕਿ ਮੈਂ ਹੁਣ ਦੁੱਧ ਨਹੀਂ ਛਕਣਾ, ਸਾਰੇ ਕੱਪੜੇ ਆਟੇ ਤੇ ਗੋਹੇ ਨਾਲ ਖਰਾਬ ਹੋ ਗਏ ਆ ਤੇ ਮੈਨੂੰ ਹੁਣ ਤੂੰ ਛੁੱਟੀ ਬਖਸ਼। ਤੇ ਉਧਰ ਭਾਈ ਸਵਰਨ ਸਿੰਘ ਹੋਰੀਂ ਵੀ ਬਜਿੱਦ ਸੁਭਾਅ ਦੇ ਸਨ, ਕਹਿਣ ਲੱਗੇ ਕਿ ਦੇਖ ਵੀਰਾ, ਅੱਜ ਤਾਂ ਮੈਂ ਤੈਨੂੰ ਦੁੱਧ ਜ਼ਰੂਰ ਪਿਲਾ ਕੇ ਭੇਜਾਂਗਾ, ਭਾਵੇਂ ਮੈਨੂੰ ਇਸ ਦੀ ਕੀਮਤ ਕੋਈ ਵੀ ਕਿਉਂ ਨਾ ਤਾਰਨੀ ਪਵੇ। ਟਿਊਬਵੈੱਲ ਚੱਲ ਰਿਹਾ ਹੈ, ਤੁਸੀਂ ਆਪਣੇ ਕੱਪੜੇ ਸਾਫ਼ ਕਰੋ, ਇਸ਼ਨਾਨ ਪਾਨ ਕਰੋ ਤੇ ਨਾਲ ਇਹ ਦੱਸ ਦਿਓ ਕਿ ਜੇ ਮਹਿੰਦਰ ਕੌਰ ਮੱਝ ਨੂੰ ਆਟਾ ਪਾ ਦੇਵੇ, ਇਸ ਤਰ੍ਹਾਂ ਕਰਨ ਨਾਲ ਮੱਝ ਦਾ ਦੁੱਧ ਤਾਂ ਨਹੀਂ ਖਰਾਬ ਹੋ ਜਾਵੇਗਾ? ਤੁਸੀਂ ਛਕ ਤਾਂ ਲਓਗੇ ਨਾ? ਅਮਰ ਸਿੰਘ ਹੋਰੀਂ ਕਹਿਣ ਲੱਗੇ ਕਿ ਭਾਈ ਸਾਹਿਬ, ਤੁਸੀਂ ਮੈਨੂੰ ਮਖੌਲਾਂ ਨਾ ਕਰੋ। ਭਾਈ ਸਵਰਨ ਸਿੰਘ ਕਹਿਣ ਲੱਗੇ ਕਿ ਮੈਂ ਮਖੌਲ ਨਹੀਂ ਕਰਦਾ, ਮੈਂ ਇਸ ਗੱਲੋਂ ਡਰਦਾ ਹਾਂ ਕਿ ਉਸ ਨੇ ਕੇਸਕੀ ਨਹੀਂ ਸਜਾਈ ਹੋਈ ਤੇ ਜੇ ਆਟਾ ਮੱਝ ਅੱਗੇ ਪਾਉਣ ਲੱਗ ਪਈ ਕਿਤੇ ਤੁਹਾਡਾ ਅਸੂਲ ਨਾ ਭੰਗ ਹੋ ਜਾਏ। ਅਮਰ ਸਿੰਘ ਹੋਰੀਂ ਕਹਿੰਦੇ ਕਿ ਨਹੀਂ, ਐਸੀ ਕੋਈ ਗੱਲ ਨਹੀਂ, ਸੋ ਬੀਬੀ ਹੋਰੀਂ ਆਟਾ ਪਾਈ ਜਾਣ, ਤੁਸੀਂ ਦੁੱਧ ਚੋ ਲਓ ਤੇ ਮੈਂ ਇੰਨੇ ਚਿਰ ਤੱਕ ਇਸ਼ਨਾਨ ਕਰ ਲੈਂਦਾ ਹਾਂ। ਭਾਈ ਸਵਰਨ ਸਿੰਘ ਹੋਰਾਂ ਤੇ ਬੀਬੀ ਮਹਿੰਦਰ ਕੌਰ ਨੇ ਮੱਝ ਦਾ ਦੁੱਧ ਚੋਇਆ। ਇੰਨੇ ਸਮੇਂ ਵਿੱਚ ਭਾਈ ਅਮਰ ਸਿੰਘ ਹੋਰੀਂ ਵੀ ਇਸ਼ਨਾਨ ਕਰਕੇ ਕੱਪੜੇ ਸੁੱਕਣੇ ਪਾ ਕੇ ਆਪਣੇ ਉੱਪਰ ਚਾਦਰ ਓਢ ਕੇ ਮੰਜੇ ਉੱਪਰ ਬੈਠ ਗਏ। ਗਰਮੀ ਦੇ ਦਿਨ ਸਨ, ਉਹਨਾਂ ਦੇ ਬਸਤਰ ਆਦਿਕ ਤਾਂ ਛੇਤੀ ਹੀ ਸੁੱਕ ਗਏ। ਫੇਰ ਦੋਵਾਂ ਨੇ, ਭਾਈ ਸਵਰਨ ਸਿੰਘ ਹੋਰਾਂ ਨੇ ਤੇ ਭਾਈ ਅਮਰ ਸਿੰਘ ਹੋਰਾਂ ਨੇ ਚੁੱਲ੍ਹੇ ਵਿੱਚ ਅੱਗ ਬਾਲੀ। ਚੁੱਲ੍ਹੇ ਉੱਪਰ ਲੋਹੇ ਦਾ ਤਸਲਾ ਰੱਖ ਕੇ ਚੋਇਆ ਹੋਇਆ ਦੁੱਧ ਉਬਾਲਿਆ। ਭਾਈ ਸਵਰਨ ਸਿੰਘ ਜੀ ਨੇ ਅੰਦਰੋਂ ਗਲਾਸ ਵਿੱਚ ਖੰਡ ਲਿਆਂਦੀ ਤੇ ਨਾਲ ਹੀ ਮਜ਼ਾਕੀਆ ਲਹਿਜੇ ਵਿੱਚ ਕਹਿਣ ਲੱਗੇ ਕਿ ਅਮਰ ਸਿੰਘ ਜੀ, ਇਹ ਜੋ ਮੈਂ ਖੰਡ ਲਿਆਂਦੀ ਹੈ ਨਾ, ਇਸ ਖੰਡ ਦਾ ਪਤਾ ਨਹੀਂ ਕਿ ਕਿਸੇ ਅੰਮ੍ਰਿਤਧਾਰੀ ਨੇ ਬਣਾਈ ਹੈ ਜਾਂ ਕਿਸੇ ਸਿਰ ਮੁੰਨੇ ਨੇ। ਇੰਨਾ ਮੈਨੂੰ ਜ਼ਰੂਰ ਪਤਾ ਹੈ ਕਿ ਜਿਸ ਬਾਣੀਏ ਪਾਸੋਂ ਅਸੀਂ ਘਰ ਦਾ ਸੌਦਾ ਲਿਆਉਂਦੇ ਹਾਂ, ਉਹ ਅੰਮ੍ਰਿਤਧਾਰੀ ਨਹੀਂ ਹੈ, ਉਹ ਸਿਰੋਂ ਮੋਨਾ ਤੇ ਖੱਤਰੀ ਹੈ। ਤੇ ਜੇ ਤਾਂ ਤੁਸੀਂ ਫਿੱਕਾ ਹੀ ਦੁੱਧ ਪੀਣਾ ਹੈ ਤਾਂ ਵੀ ਦੱਸ ਦਿਓ, ਤੇ ਜੇ ਵਿੱਚ ਖੰਡ ਪਾਉਣੀ ਹੈ ਤਦ ਵੀ ਦੱਸ ਦਿਓ, ਕਿਉਂਕਿ ਇੰਨੀ ਮਿਹਨਤ ਕੀਤੀ ਕਿਤੇ ਐਵੇਂ ਨਾ ਇੰਨੀ ਕੁ ਗੱਲ ਪਿੱਛੇ ਚਲੇ ਜਾਵੇ।
ਅਮਰ ਸਿੰਘ ਹੋਰਾਂ ਨੇ ਦੁੱਧ ਵਿੱਚ ਖੰਡ ਪਾਉਣ ਲਈ ਹਾਂ ਕਰ ਦਿੱਤੀ ਤੇ ਨਾਲ ਹੀ ਆਪਣੇ ਪਾਸ ਜਲ ਪਾਣੀ ਛਕਣ ਲਈ ਜੋ ਬਾਟਾ ਰੱਖਿਆ ਹੋਇਆ ਸੀ ਉਸ ਨੂੰ ਆਪਣੇ ਝੋਲੇ ਵਿੱਚੋਂ ਕੱਢ ਕੇ ਧੋਤਾ ਤੇ ਉਸ ਤਸਲੇ ਵਿੱਚ ਉਬਲ ਰਹੇ ਦੁੱਧ ਵਿੱਚ ਫੇਰ ਕੇ ਖੰਡ ਰਲਾਈ। ਭਾਈ ਅਮਰ ਸਿੰਘ ਜੀ ਨੇ ਲੱਕ ਨਾਲੋਂ ਕਮਰ ਕੱਸਾ ਖੋਲ੍ਹਿਆ, ਗਰਮ ਤਸਲੇ ਨੂੰ ਕਮਰ ਕੱਸੇ ਨਾਲ ਚੁੱਕ ਕੇ ਛਾਵੇਂ ਡਿੱਠੇ ਮੰਜੇ ਉੱਪਰ ਲੈ ਗਏ। ਭਾਈ ਸਵਰਨ ਸਿੰਘ ਜੀ ਨੇ ਦੁੱਧ ਗਲਾਸ ਵਿੱਚ ਪਵਾ ਲਿਆ, ਬਾਕੀ ਦੁੱਧ ਭਾਈ ਅਮਰ ਸਿੰਘ ਜੀ ਨੇ ਬਾਟੇ ਵਿੱਚ ਪਾ ਕੇ ਛਕਣਾ ਸ਼ੁਰੂ ਕਰ ਦਿੱਤਾ। ਭਾਈ ਸਵਰਨ ਸਿੰਘ ਜੀ ਦੂਸਰੇ ਮੰਜੇ ਉੱਪਰ ਬੈਠ ਕੇ ਦੁੱਧ ਪੀਣ ਲੱਗ ਪਏ। ਭਾਈ ਅਮਰ ਸਿੰਘ ਨੇ ਆਪਣੇ ਕੋਲ ਬੈਠਣ ਲਈ ਉਹਨਾਂ ਨੂੰ ਕਿਹਾ ਤੇ ਸਵਰਨ ਸਿੰਘ ਹੋਰੀਂ ਬਿਲਾਸ ਕਰਦੇ ਹੋਏ ਕਹਿਣ ਲੱਗੇ ਕਿ ਮਸਾਂ ਤੇ ਮੱਝ ਦੀਆਂ ਲੱਤਾਂ ਛੜਾਂ ਖਾ ਕੇ ਲੁਆਂਡੇ ਵਿੱਚੋਂ ਉਬਾਲ ਕੇ ਦੁੱਧ ਪੀਣ ਦੇ ਯੋਗ ਬਣਿਆ, ਮਤਾਂ ਤੁਹਾਡੇ ਮੰਜੇ ਉੱਪਰ ਬਹਿ ਕੇ ਮੇਰੇ ਦੁੱਧ ਪੀਣ ਨਾਲ ਤੁਹਾਡਾ ਵੀ ਸਾਰਾ ਮਜ਼ਾ ਕਿਰਕਰਾ ਹੋ ਜਾਵੇ, ਕਿਤੇ ਦੁੱਧ ਹੀ ਨਾ ਖਰਾਬ ਹੋ ਜਾਵੇ। ਜਿੰਨਾ ਚਿਰ ਇਹ ਸਮੁੰਦਰ ਤੁਹਾਡੇ ਅੰਦਰ ਨਹੀਂ ਜਾਂਦਾ, ਓਨਾ ਚਿਰ ਮੈਂ ਤੁਹਾਤੋਂ ਦੂਰ ਹੀ ਰਹਿੰਦਾ ਹਾਂ। ਇਸ ਤਰ੍ਹਾਂ ਹਾਸ ਬਲਾਸ ਕਰਦੇ ਦੋਵਾਂ ਨੇ ਦੁੱਧ ਛਕਿਆ ਤੇ ਥੋੜ੍ਹੀ ਦੇਰ ਹੋਰ ਆਪਸੀ ਬਚਨ ਬਲਾਸ ਸਾਂਝੇ ਕਰਕੇ ਭਾਈ ਅਮਰ ਸਿੰਘ ਹੋਰੀਂ ਵਿਦਾਇਗੀ ਲੈ ਲਈ। 2-3 ਦਿਨ ਬਾਅਦ ਭਾਈ ਸਵਰਨ ਸਿੰਘ ਜੀ ਜਦੋਂ ਬਾਬਾ ਜੀ ਪਾਸ ਆਏ ਤੇ ਉੱਪਰਲਾ ਸਾਰਾ ਬਿਰਤਾਂਤ ਬਾਬਾ ਜੀ ਨੂੰ ਬੜੀ ਗੰਭੀਰਤਾ ਨਾਲ ਸੁਣਾਇਆ ਤੇ ਨਾਲ ਹੀ ਜਿਸ ਲੱਤ ਉੱਪਰ ਮੱਝ ਨੇ ਛੜ ਮਾਰੀ ਸੀ ਉਹ ਥਾਂ ਵੀ ਵਿਖਾਈ ਤੇ ਨਾਲ ਹੀ ਬਾਬਾ ਜੀ ਅੱਗੇ ਸਵਾਲ ਰੱਖ ਦਿੱਤਾ ਕਿ ਬਾਬਾ ਜੀ ਆਪ ਹੀ ਦੱਸੋ ਕਿ ਇਸ ਤਰ੍ਹਾਂ ਕਰਨਾ ਠੀਕ ਹੈ? ਜੇ ਠੀਕ ਹੈ ਤੇ ਫਿਰ ਸਾਡਾ ਕੀ ਬਣੇਗਾ, ਕਿਉਂਕਿ ਅਸੀਂ ਤਾਂ ਇੰਨਾ ਪਰਹੇਜ਼ ਰੱਖਦੇ ਨਹੀਂ ਤੇ ਨਾ ਰੱਖ ਸਕਦੇ ਹਾਂ। ਬਾਬਾ ਜੀ ਨੇ ਸਾਰੀ ਵਾਰਤਾ ਬੜੇ ਸਹਿਜ ਧੀਰਜ ਨਾਲ ਸੁਣੀ ਤੇ ਬਹੁਤ ਸੰਖੇਪ ਸ਼ਬਦਾਂ ਵਿੱਚ ਨਿਰੁੱਤਰ ਕਰਨ ਵਾਲਾ ਬਚਨ ਕੀਤਾ। ਬਾਬਾ ਜੀ ਕਹਿਣ ਲੱਗੇ ਕਿ ਸਵਰਨ ਸਿੰਘ ਜੀ ਠੀਕ ਹੈ, ਜਿੰਨਾ ਕੋਈ ਨਿਯਮ ਪੁਕਾ ਸਕਦਾ ਹੈ ਉਹ ਧੰਨਤਾ ਦੇ ਯੋਗ ਹੈ। ਅਸੀਂ ਉਸ ਉੱਪਰ ਕਿੰਤੂ ਪਰੰਤੂ ਕਰਨ ਦਾ ਕੋਈ ਹੱਕ ਨਹੀਂ ਰੱਖਦੇ, ਕਿਉਂਕਿ ਜਿੱਥੇ ਕੋਈ ਲੱਗਾ ਹੈ ਆਪਣੀ ਧੁਨ ਵਿੱਚ ਮਸਤ ਹੈ, ਉਸ ਨੂੰ ਕਰਨ ਦਿਓ। ਦੂਸਰੇ ਗੁਰਮਤਿ ਵਿੱਚ ਸਾਫ਼ ਸਫਾਈ ਭਾਵ ਹਾਈਜੀਨਿਕਲੀ ਸੁਚਮਤਾ ਰੱਖਣੀ ਜ਼ਰੂਰੀ ਹੈ। ਗੁਰਮਤਿ ਵਿੱਚ ਸੁਚਮਤਾ ਹਾਈਜੀਨਿਕਲੀ ਰੱਖਣੀ ਬਹੁਤ ਜ਼ਰੂਰੀ ਹੈ, ਪਰ ਜਿੰਨਾ ਕੁ ਤੁਸੀਂ ਆਪਣੇ ਨਾਲ ਬੀਤੀ ਦਰਸਾਈ ਹੈ ਉਸ ਪਰਥਾਏ ਤਾਂ ਇੰਨੀ ਬੇਨਤੀ ਹੈ ਕਿ ਮੱਝ ਦੇ ਸਰੀਰ ਵਿੱਚੋਂ ਦੁੱਧ ਕੱਢ ਕੇ ਆਪਣੇ ਸਰੀਰ ਭਾਵ ਮਨੁੱਖ ਦੇ ਸਰੀਰ ਵਿੱਚ ਪਾਉਣ ਲਈ ਭਾਵੇਂ ਮਨੁੱਖ ਸੋਨੇ ਦਾ ਬਰਤਨ ਵਰਤ ਲਏ, ਭਾਵੇਂ ਚਾਂਦੀ ਦਾ ਤੇ ਭਾਵੇਂ ਬਰਤਨ ਲੋਹੇ ਦਾ ਹੋਵੇ, ਬਰਤਨ ਸਾਫ਼ ਸੁਥਰਾ ਤੇ ਸੁੱਚਾ ਜ਼ਰੂਰ ਹੋਣਾ ਚਾਹੀਦਾ, ਪਰ ਬਹੁਤਾ ਧਿਆਨ ਮਨ ਨੂੰ ਸਵੱਛ ਕਰਨ ਵੱਲ ਦੇਣਾ ਚਾਹੀਦਾ। ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਧਨਾਸਰੀ ਰਾਗ ਅੰਦਰ ਅੰਕਿਤ ਕੀਤੇ ਬਚਨ ਅਨੁਸਾਰ ਕਿ ਮਨ ਦੀ ਸਵੱਛਤਾ ਨਾਲ ਹੀ ਸੱਚੇ ਪ੍ਰਭੂ ਨੂੰ ਪ੍ਰਾਪਤ ਕਰਕੇ ਸੱਚ ਦਾ ਰੂਪ ਬਣਿਆ ਜਾ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਦਾ ਪਾਵਨ ਬਚਨ ਹੈ, ਨਾਨਕ ਸਾਚ ਕਹੇ ਬੇਨੰਤੀ ਮਨ ਮਾਂਜੈ ਸੱਚ ਸੋਈ। ਭਗਤ ਕਬੀਰ ਜੀ ਨੇ ਵੀ ਬਚਨ ਕੀਤਾ ਹੈ ਕਿ ਉਹ ਮਨੁੱਖ ਅਸਲੀ ਸੁੱਚੇ ਗਿਣੇ ਜਾਂਦੇ ਹਨ ਜੋ ਗੁਰੂ ਦੀ ਸੱਚੀ ਵਿਚਾਰ ਦੇ ਧਾਰਨੀ ਬਣਦੇ ਹਨ। ਕਹਿ ਕਬੀਰ ਤੇਈ ਨਰ ਸੂਚੇ ਸਾਚੀ ਪਰੀ ਵਿਚਾਰਾ। ਸਮੇਂ-ਸਮੇਂ ਭਾਈ ਅਮਰ ਸਿੰਘ ਜੀ ਵੀ ਸੰਗਤ ਵਿੱਚ ਆਉਂਦੇ ਰਹਿੰਦੇ ਸਨ। ਅਖੀਰਲੀ ਉਮਰੇ ਉਹ ਆਪਣੇ ਜ਼ੁਬਾਨੀ ਇਹ ਗੱਲ ਆਮ ਕਹਿੰਦੇ ਸਨ ਕਿ ਗੁਰਮਤਿ ਦਾ ਰਸਤਾ ਤਾਂ ਮਨ ਨੂੰ ਮਾਂਜਣ ਦਾ ਸੀ, ਪਰ ਮਨ ਮਾਂਜਣ ਵੱਲ ਬਹੁਤ ਘੱਟ ਧਿਆਨ ਦੇ ਹੋਇਆ। ਲੋਹਾ ਮਾਂਜਣ ਵਿੱਚ ਹੀ ਬਹੁਤਾ ਸਮਾਂ ਬਤੀਤ ਹੋ ਗਿਆ, ਪਰ ਲੋੜ ਮਨ ਨੂੰ ਮਾਂਜਣ ਦੀ ਹੈ। ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਵਡਹੰਸ ਰਾਗ ਅੰਦਰ ਵੀ ਫਰਮਾਨ ਹੈ ਕਿ ਜੇ ਮਨੁੱਖ ਦਾ ਮਨ ਮੈਲਾ ਹੈ ਤਦ ਉਸ ਦਾ ਆਚਾਰ ਵੀ ਮੈਲਾ, ਵਿਵਹਾਰ ਵੀ ਮੈਲਾ, ਕਿਰਦਾਰ ਵੀ, ਸਭ ਕੁਝ ਹੀ ਮਲੀਨ ਹੋਵੇਗਾ। ਜੇ ਮਨੁੱਖ ਦਾ ਮਨ ਪਵਿੱਤਰ ਹੈ ਤਦ ਉਸ ਦਾ ਆਚਾਰ, ਵਿਵਹਾਰ, ਕਿਰਦਾਰ ਸਾਰਾ ਹੀ ਪਵਿੱਤਰ ਹੋਵੇਗਾ। ਤਨ ਦੀ ਜਾਂ ਬਰਤਨਾਂ ਦੀ ਸੁਚਮਤਾ ਕਰਨ ਨਾਲ ਮਨ ਨਹੀਂ ਪਵਿੱਤਰ ਹੁੰਦਾ। ਸਾਹਿਬਾਂ ਦਾ ਬਚਨ ਹੈ ਕਿ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਮਨ ਨੂੰ ਪਵਿੱਤਰ ਕਰਨ ਦਾ ਸਾਧਨ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਦੀ ਬਾਣੀ ਅੰਦਰ ਗੁਰੂ ਸ਼ਬਦ ਦਰਸਾਇਆ। ਜਿਸ ਨੇ ਵੀ ਆਪਣੇ ਮਨ ਉੱਪਰ ਲੱਗੀ ਪਾਪ ਸੰਸਕਾਰਾਂ ਦੀ ਮੈਲ ਨੂੰ ਦੂਰ ਕਰਨਾ ਹੈ, ਉਹ ਗੁਰੂ ਦੇ ਸ਼ਬਦ ਨਾਲ ਜੁੜ ਜਾਏ। ਗੁਰੂ ਸ਼ਬਦ ਨਾਲ ਜੁੜਨ ਨਾਲ ਮਨ ਦੀ ਪਲੀਤਤਾਈ ਖਤਮ ਹੋ ਜਾਂਦੀ ਹੈ। ਸਾਹਿਬਾਂ ਦਾ ਪਾਵਨ ਬਚਨ ਹੈ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ, ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਊਪਜੈ, ਇਹ ਸਹਿਸਾ ਇਵ ਜਾਏ। ਤਥਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਹਰ ਰੋਜ਼ ਅਸੀਂ ਜਪਜੀ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ ਕਿ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵਾਂ ਕੈ ਰੰਗ। ਹਾਈਜੀਨਿਕਲੀ ਬਾਹਰਲੀ ਸੁਚਮਤਾ ਅਵਸ਼ ਰੱਖਣੀ ਚਾਹੀਦੀ ਹੈ, ਪਰ ਨਾਲ ਹੀ ਮਨ ਦੀ ਪਵਿੱਤਰਤਾ ਕਿਵੇਂ ਰਹਿ ਸਕਦੀ ਹੈ ਤੇ ਮਨ ਦੀ ਪਵਿੱਤਰਤਾ ਕਿਵੇਂ ਹੋ ਸਕਦੀ ਹੈ, ਇਸ ਪਾਸੇ ਵੱਲ ਵਧੇਰੇ ਧਿਆਨ ਦੇਣਾ ਚਾਹੀਦਾ। ਅੱਜ ਕੱਲ੍ਹ ਕਈ ਪ੍ਰੇਮੀ ਤਾਂ ਬਾਹਰੀ ਸੁਚਮ ਛੂਤ ਛਾਤ ਦਾ ਆਪਣੇ ਉੱਪਰ ਇੰਨਾ ਕੁ ਭਾਰਾ ਜੂਲਾ ਪਾ ਬੈਠੇ ਹਨ ਕਿ ਉਹ ਪ੍ਰੇਮੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਪ੍ਰਵਾਨ ਹੋਈ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਤੋਂ ਵੀ ਇਨਕਾਰੀ ਹੋ ਜਾਂਦੇ ਹਨ, ਤੇ ਜੇ ਉਹ ਸ਼ਰਮੋ ਕੁਸ਼ਰਮੀ ਲੈ ਵੀ ਲੈਣ ਤਾਂ ਉਹ ਲਈ ਹੋਈ ਦੇਗ ਕਿਸੇ ਨੂੰ ਦੇ ਦਿੰਦੇ ਹਨ ਤੇ ਜਾਂ ਫਿਰ ਬਾਹਰ ਸੁੱਟ ਦਿੰਦੇ ਹਨ, ਜਿੱਥੇ ਕੀੜੇ ਮਕੌੜੇ ਪੰਛੀ ਉਸ ਦੇਗ ਨੂੰ ਆਪਣਾ ਆਹਾਰ ਬਣਾਉਂਦੇ ਹਨ। ਬਾਬਾ ਜੀ ਨੇ ਭਾਈ ਸਵਰਨ ਸਿੰਘ ਹੋਰਾਂ ਨੂੰ ਆਖਿਆ ਕਿ ਭਾਈ ਸਾਹਿਬ, ਇਸ ਤਰ੍ਹਾਂ ਦੀ ਪਵਿੱਤਰਤਾ ਰੱਖਣ ਵਾਲਾ ਇੱਕ ਪੰਡਤ ਸ੍ਰੀ ਗੁਰੂ ਅਮਰਦਾਸ ਜੀ ਦੇ ਪਾਸ ਵੀ ਗੋਇੰਦਵਾਲ ਸਾਹਿਬ ਆਇਆ ਸੀ। ਸਤਿਗੁਰਾਂ ਨੇ ਸਾਧੂ ਪੰਡਤ ਜਾਣ ਕੇ ਆਦਰ ਦਿੱਤਾ, ਲੰਗਰੋਂ ਪ੍ਰਸ਼ਾਦਾ ਛਕਣ ਲਈ ਆਖਿਆ।
ਸਤਿਗੁਰਾਂ ਸਾਧੂ ਪੰਡਤ ਜਾਣ ਕੇ ਸਾਰਾ ਉਸ ਦਾ ਮਾਨ ਸਨਮਾਨ ਕੀਤਾ। ਇਸ ਦਾ ਨਾਮ ਸੀ ਮਾਈ ਦਾਸ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦਾ ਲੰਗਰ ਪਾਨ ਕਰਨ ਲਈ ਬਚਨ ਸੁਣ ਕੇ ਮਾਈ ਦਾਸ ਨੇ ਆਖਿਆ ਕਿ ਸਤਿਗੁਰੂ ਜੀ, ਮੈਂ ਸਵੈਮ ਪਾਕੀ ਹਾਂ, ਭਾਵ ਆਪਣੇ ਹੱਥੀਂ ਸੁਚਮ ਨਾਲ ਭੋਜਨ ਬਣਾ ਕੇ ਖਾਣ ਵਾਲਾ ਹਾਂ, ਆਪਣੇ ਹੱਥੀਂ ਚੌਂਕਾ ਲਾ ਕੇ ਭੋਜਨ ਕਰਦਾ ਹਾਂ। ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਕਿਹਾ ਕਿ ਜਾਓ ਪੰਡਤ ਜੀ ਜੋ ਆਟਾ, ਚਾਵਲ, ਘਿਓ, ਮਿੱਠਾ ਆਦਿ ਰਸਦ ਮੰਗਦੇ ਹਨ ਦੇ ਦਿਓ। ਮਾਈ ਦਾਸ ਨੇ ਰਸਦ ਲੈ ਲਈ ਤੇ ਭੋਜਨ ਤਿਆਰ ਕਰਨ ਲਈ ਧਰਤੀ ਨੂੰ ਖੋਦਣਾ ਸ਼ੁਰੂ ਕਰ ਦਿੱਤਾ। ਜਿੱਥੋਂ ਉਹ ਧਰਤੀ ਪੱਟਣ ਲੱਗਾ ਉਸ ਜਗ੍ਹਾ ਮਰੇ ਹੋਏ ਕੁੱਤੇ ਦਾ ਕਰੰਗ ਨਿਕਲਿਆ, ਭਾਵ ਪਿੰਜਰ ਨਿਕਲਿਆ ਮਰੇ ਹੋਏ ਕੁੱਤੇ ਦਾ। ਉੱਥੋਂ ਧਰਤੀ ਪੁੱਟਣੀ ਛੱਡ ਕੇ 20-25 ਗਜ ਤੇ ਭੋਜਨ ਬਣਾਉਣ ਲਈ ਫੇਰ ਧਰਤੀ ਪੁੱਟਣੀ ਸ਼ੁਰੂ ਕਰ ਦਿੱਤੀ। ਉੱਥੋਂ ਧਰਤੀ ਪੁੱਟਣ ਤੇ ਗਊ ਦਾ ਪਿੰਜਰ ਨਿਕਲ ਆਇਆ। ਤੀਜੇ ਥਾਵੇਂ ਭੁੱਖਣ ਭਾਣੇ ਮਾਈ ਦਾਸ ਨੇ ਫਿਰ ਧਰਤੀ ਖੋਦੀ ਤੇ ਉੱਥੋਂ ਵੀ ਹੱਡੀਆਂ ਦੀ ਮੁੱਠ ਨਿਕਲੀ। ਆਖਰ ਦਰਿਆ ਬਿਆਸ ਦੇ ਕਿਨਾਰੇ ਪਾਣੀ ਦੇ ਕੰਢੇ ਜਾ ਕੇ ਭੋਜਨ ਬਣਾਇਆ। ਭੋਜਨ ਛਕ ਕੇ ਮਾਈ ਦਾਸ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਇਆ। ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਮਾਈ ਦਾਸ ਨੂੰ ਸੰਬੋਧਨ ਕਰਕੇ ਕਹਿਣ ਲੱਗੇ ਕਿ ਪੰਡਤ ਜੀ, ਅੱਜ ਅਸੀਂ ਨਾ ਇੱਕ ਬਹੁਤ ਹੀ ਅਚਰਜ ਵੇਖਿਆ ਹੈ। ਮਾਈ ਦਾਸ ਨੇ ਸਤਿਗੁਰਾਂ ਦਾ ਬਚਨ ਸੁਣ ਕੇ ਆਖਿਆ ਕਿ ਸਤਿਗੁਰੂ ਜੀ, ਉਹ ਕੀ ਸੀ? ਉਹ ਅਚਰਜ ਕਿਹੋ ਜਿਹਾ ਸੀ? ਕੀ ਤੁਸਾਂ ਵੇਖਿਆ? ਸਾਹਿਬ ਫਰਮਾਉਣ ਲੱਗੇ ਕਿ ਮਾਈ ਦਾਸ, ਅੱਜ ਸਾਡੇ ਪਾਸ ਇੱਕ ਬ੍ਰਹਮਚਾਰੀ ਵੈਸ਼ਨੋ ਸਾਧੂ ਆਇਆ। ਉਸ ਨੇ ਲੰਗਰੋਂ ਰਸਦ ਲੈ ਕੇ ਬੜੀ ਸੁਚਮਤਾ ਨਾਲ ਭੋਜਨ ਤਿਆਰ ਕੀਤਾ ਤੇ ਆਖਰ ਨੂੰ ਉਹ ਸੁੱਚਾ ਭੋਜਨ ਇੱਕ ਮਹਾ ਮੈਲੇ ਕੁਚੈਲੇ ਖੱਲੜੂ ਵਿੱਚ ਪਾ ਲਿਆ। ਅਸੀਂ ਇਸ ਪਰ ਵਿਚਾਰ ਕੀਤਾ ਕਿ ਜੇਕਰ ਅਜਿਹੇ ਗੰਦੇ ਕੁਚੈਲੇ ਚਮੜੇ ਦੇ ਕੁੰਨੇ ਵਿੱਚ ਹੀ ਪਾਉਣਾ ਸੀ ਤਾਂ ਇੰਨਾ ਦੰਭ ਤੇ ਪਰਹੇਜ਼ ਕਿਉਂ ਕੀਤਾ, ਇਹਦੀ ਕੀ ਲੋੜ ਸੀ? ਮਾਈ ਦਾਸ ਸਤਿਗੁਰਾਂ ਦਾ ਬਚਨ ਸੁਣ ਕੇ ਬੋਲਿਆ ਕਿ ਸਤਿਗੁਰੂ ਜੀ, ਉਹ ਕੋਈ ਪਖੰਡੀ ਮਹਾਮੂਰਖ ਮਲੇਛ ਤਾਂ ਹੋ ਸਕਦਾ, ਉਹ ਹਿੰਦੂ ਵੈਸ਼ਨੂੰ ਸਵੈਮ ਪਾਕੀ ਨਹੀਂ ਹੋ ਸਕਦਾ ਜੋ ਅਜਿਹਾ ਸੁੱਚਾ ਭੋਜਨ ਚਮੜੇ ਦੇ ਖੱਲੂੜੂ ਵਿੱਚ ਪਾ ਲਵੇ। ਸਤਿਗੁਰੂ ਜੀ ਮੁਸਕਰਾ ਕੇ ਬੋਲੇ ਕਿ ਨਹੀਂ ਭਾਈ, ਉਹ ਤਾਂ ਚੰਗਾ ਵੈਸ਼ਨੂੰ ਆਚਾਰਿਆ ਪੂਰਬ ਦੇਸ਼ ਦਾ ਸੀ, ਆਪਣੇ ਆਪ ਨੂੰ ਵੀ ਸਵੈਮ ਪਾਕੀ ਦਰਸਾਉਂਦਾ ਸੀ, ਅਸਾਂ ਵੀ ਅੱਜ ਉਸ ਨੂੰ ਵੇਖਿਆ ਹੈ। ਸਤਿਗੁਰੂ ਪਾਤਸ਼ਾਹ ਦਾ ਬਚਨ ਸੁਣ ਕੇ ਮਾਈ ਦਾਸ ਨੂੰ ਆਪਣੇ ਵੱਲ ਖਿਆਲ ਆਇਆ ਤੇ ਦੌੜ ਕੇ ਸਤਿਗੁਰੂ ਦੇ ਚਰਨ ਫੜ ਲਏ ਤੇ ਕਿਹਾ, ਸਤਿਗੁਰੂ, ਉਹ ਮੈਂ ਹੀ ਹਾਂ, ਮੈਨੂੰ ਰਸਤਾ ਦਰਸਾਓ, ਮੈਨੂੰ ਤੁਹਾਡੀ ਸੋਝੀ ਜੋ ਤੁਸਾਂ ਦਿੱਤੀ ਹੈ ਉਹ ਪੈ ਗਈ ਹੈ, ਇਹ ਕਰਮ ਮੇਰੇ ਤੋਂ ਹੀ ਹੋਇਆ ਹੈ। ਸਤਿਗੁਰਾਂ ਬਚਨ ਕੀਤਾ ਕਿ ਮਾਈ ਦਾਸ, ਪੇਟ ਨਾਲੋਂ ਵੱਧ ਕੇ ਮਹਾ ਮੈਲਾ ਕੁਚੈਲਾ ਬਿਸ਼ਟਾ ਮੂਤਰ ਦਾ ਥੈਲਾ ਹੋਰ ਕਿਹੜਾ ਹੋ ਸਕਦਾ ਹੈ, ਜਿੱਥੇ ਜਾ ਕੇ ਇਹ ਜੋ ਜੀਵਨ ਆਧਾਰੀ ਦੇਵਤੇ ਹਨ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਇਹ ਸਾਰੇ ਮਨੁੱਖ ਦੇ ਜੀਵਨ ਆਧਾਰੀ ਦੇਵਤੇ ਜਿਉਂ ਹੀ ਸਰੀਰ ਵਿੱਚ ਜਾਂਦੇ ਨੇ, ਕੀ ਹੁੰਦਾ? ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿੱਤ, ਨਫ਼ਰਤ ਦਾ ਕਾਰਨ ਬਣ ਜਾਂਦੇ ਨੇ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ, ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿੱਤ। ਮਾਈ ਦਾਸ, ਭੋਜਨ ਤਾਂ ਸਰੀਰ ਦੀ ਰੱਖਿਆ ਵਾਸਤੇ ਹੈ। ਹੋਰ ਜੋ ਲੱਕੜੀਆਂ ਧੋਣੀਆਂ, ਧਰਤੀ ਖੋਦ ਕੇ ਚੌਂਕੇ ਬਣਾਉਣੇ, ਇਹ ਸਭ ਦਿਖਾਵੇ ਦੇ ਦੰਭ ਹਨ। ਪੇਟ ਵਿੱਚ ਭਾਵੇਂ ਕਿੰਨਾ ਵੀ ਪਵਿੱਤਰ ਤੇ ਸਵਾਦਿਕ ਭੋਜਨ ਪਾ ਦਈਏ, ਥੋੜ੍ਹੇ ਹੀ ਸਮੇਂ ਬਾਅਦ ਉਹ ਬਿਸ਼ਟਾ ਬਣ ਕੇ ਨਫ਼ਰਤ ਦੇ ਯੋਗ ਬਣ ਜਾਂਦਾ ਹੈ। ਬਿਨਾਂ ਪਰਮੇਸ਼ਰ ਦੀ ਭਗਤੀ ਤੋਂ, ਬਿਨਾਂ ਪਰਮਾਤਮਾ ਦੇ ਨਾਮ ਨਾਲ ਜੁੜਿਆਂ ਤੋਂ ਹੋਰ ਕਿਸੇ ਪ੍ਰਕਾਰ ਵੀ ਮਨੁੱਖ ਪਵਿੱਤਰ ਨਹੀਂ ਹੋ ਸਕਦਾ। ਸਤਿਗੁਰੂ ਜੀ ਪਾਸੋਂ ਸੱਚਾ ਉਪਦੇਸ਼ ਪ੍ਰਾਪਤ ਕਰਕੇ ਦੰਭ ਪਖੰਡ ਨੂੰ ਤਿਆਗ ਕਰਕੇ ਮਾਈ ਦਾਸ ਆਪਣੇ ਸਾਥੀ ਕੇਸੋ ਗੋਪਾਲ ਸਮੇਤ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੱਚਾ Sikh ਬਣਿਆ ਤੇ ਸੇਵਾ ਸਿਮਰਨ ਵਿੱਚ ਜੁਟ ਕੇ ਅਨੇਕਾਂ ਨੂੰ ਸੱਚ ਮਾਰਗ ਦੇ ਧਾਰਨੀ ਬਣਾਉਣ ਦਾ ਵਸੀਲਾ ਬਣਾਇਆ। ਇਹ ਜੋ ਬਾਬਾ ਜੀ ਨੇ ਗਾਥਾ ਭਾਈ ਸਾਹਿਬ ਨੂੰ ਸਰਵਣ ਕਰਵਾਈ, ਇਹ ਤਵਾਰੀਖ ਗੁਰੂ ਖਾਲਸਾ ਦੇ ਪੰਨਾ 344 ਉੱਪਰ ਵੀ ਅੰਕਿਤ ਹੈ। ਸੋ ਅੱਜ ਆਪਾਂ ਨੂੰ ਸਤਿਗੁਰੂ ਜੀ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਖੁੱਲ੍ਹ ਦਿਲੀ ਨਾਲ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ ਦੀ ਬਿਰਤੀ ਬਣਾ ਕੇ ਪੜਚੋਲ ਕਰਨੀ ਚਾਹੀਦੀ ਹੈ ਕਿ ਕਿਤੇ ਆਪਾਂ ਵੀ ਗੁਰੂ ਸਿਧਾਂਤ ਤੋਂ ਦੂਰ ਤਾਂ ਨਹੀਂ ਜਾ ਰਹੇ। ਸਤਿਗੁਰੂ ਜੀ ਨੇ ਪਹਿਲਾਂ ਪੰਗਤ ਪਾਛੇ ਸੰਗਤ, ਪਹਿਲੇ ਪੰਗਤ ਪਾਛੇ ਸੰਗਤ ਦਾ ਸਿਧਾਂਤ ਪ੍ਰਦਾਨ ਕੀਤਾ ਸੀ, ਪਰ ਅੱਜ Sikh Sikh ਦੇ ਘਰੋਂ ਇੱਥੋਂ ਤੱਕ ਕਿ ਗੁਰੂ ਦੇ ਲੰਗਰ ਵਿੱਚੋਂ ਵੀ ਪ੍ਰਸ਼ਾਦਾ ਛਕਣ ਤੋਂ ਨਫ਼ਰਤ ਕਰਦਾ ਹੈ। ਦਿਨੋਂ ਦਿਨ 12 ਪੂਰਬੀਏ ਤੇ 13 ਚੁੱਲ੍ਹਿਆਂ ਵਾਲੀ ਅਖਾਣ ਸਾਡੇ ਉੱਪਰ ਭਾਰੂ ਹੁੰਦੀ ਜਾ ਰਹੀ ਹੈ। ਜੇ ਆਪਾਂ ਦੀਰਘ ਦ੍ਰਿਸ਼ਟੀ ਨਾਲ ਪੜਚੋਲ ਪੜਤਾਲ ਨਾ ਕੀਤੀ ਤਾਂ Sikh ਪੰਥ ਹੋਰ ਵੀ ਵੰਡੀਆਂ ਦਾ ਸ਼ਿਕਾਰ ਹੋ ਕੇ ਕਮਜ਼ੋਰ ਹੋ ਜਾਵੇਗਾ। ਧਿਆਨ ਦੇਣ ਦੀ ਲੋੜ ਹੈ। ਜਿੱਥੇ ਬਾਹਰੀ ਸੁਚਮਤਾ ਬਹੁਤੀ ਲਾਭਦਾਇਕ ਨਹੀਂ, ਹਾਂ ਕਿਸੇ ਹੱਦ ਤੱਕ ਉਸ ਦੀ ਵੈਲਿਊ ਹੈ, ਉੱਥੇ ਹੱਦੋਂ ਵੱਧ ਖਾਣ ਪੀਣ ਦੀ ਸੁਤੰਤਰਤਾ ਕਿ ਜੋ ਆਇਆ ਸੋ ਬੰਨੇ, ਇਹ ਪਰੰਪਰਾ ਵੀ ਅਤਿ ਖਤਰਨਾਕ ਹੈ। ਜਿਵੇਂ ਕਿ ਅਜੋਕੇ ਸਮੇਂ ਵਿੱਚ ਮੈਰਿਜ ਪੈਲਸਾਂ ਤੇ ਪਾਰਟੀਆਂ ਵਿੱਚ ਆਮ ਵੇਖਦੇ ਹਾਂ ਕਿ ਪਤਾ ਨਹੀਂ ਉਹ ਖਾਣ ਵਾਲੀਆਂ ਵਸਤੂਆਂ ਕਿੰਨੀਆਂ ਘਟੀਆ ਚੀਜ਼ਾਂ ਦੀਆਂ ਤੇ ਕਿਹੋ ਜਿਹੀ ਰਹਿਣੀ ਬਹਿਣੀ ਵਾਲਿਆਂ ਨੇ ਤਿਆਰ ਕੀਤੀਆਂ ਹੁੰਦੀਆਂ ਹਨ। ਇੱਕੋ ਥਾਵੇਂ ਜਿਸ ਦਾ ਜਿੰਨਾ ਜੀ ਚਾਹੇ ਮੈਲੇ ਕੁਚੈਲੇ ਹੱਥਾਂ ਨਾਲ ਪਾਈ ਜਾਓ ਤੇ ਖਾਈ ਜਾਓ, ਖਾਈ ਜਾਓ ਤੇ ਪਾਈ ਜਾਓ। ਇਹ ਵੀ ਪਰੰਪਰਾ ਜੋ ਚੱਲ ਪਈ ਹੈ, ਇਹ ਵੀ ਬਹੁਤ ਅਤਿ ਦਰਜੇ ਦੀ ਖਤਰਨਾਕ ਹੈ।
ਅਜਿਹੀਆਂ ਗਲਤ ਪਰੰਪਰਾਵਾਂ ਜੋ ਬਹੁਤ ਹੀ ਤੇਜ਼ੀ ਨਾਲ ਫੈਲਾਓ ਕਰ ਰਹੀਆਂ ਹਨ, ਵੱਲੋਂ ਬਹੁਤ ਸੁਚੇਤ ਤੇ ਸਾਵਧਾਨ ਹੋਣ ਦੀ ਆਵਸ਼ਕਤਾ ਹੈ। ਜੇ ਸੁਚੇਤ ਨਾ ਹੋਵਾਂਗੇ ਤਦ ਆਪਣਾ ਤੇ ਆਪਣੇ ਸੁਨਹਿਰੀ ਅਸੂਲ ਦਾ ਨੁਕਸਾਨ ਕਰ ਬੈਠਾਂਗੇ, ਜੋ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਕੀਮਤ ਤੇ ਪੂਰਾ ਕਰਨਾ ਅਤਿ ਬਿਖਮ ਹੋ ਜਾਵੇਗਾ। ਦੀਰਘ ਵਿਚਾਰ ਨਾਲ ਸੋਚਣ ਦੀ ਲੋੜ ਹੈ।